ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਪਿੰਡ ਭਾਰਾਪੁਰ, ਜਿਲ੍ਹਾ ਨਵਾਂਸ਼ਹਿਰ, ਤਹਿਸੀਲ ਸਰੂਆ। ਜੇ ਦੋਸਤੋ ਨਾਲ ਲੱਗਦੇ ਇਲਾਕਿਆਂ ਦੀ ਗੱਲ ਕਰੀਏ ਤਾਂ ਗੜ੍ਹਸ਼ੰਕਰ, ਹੁਸ਼ਿਆਰਪੁਰ ਦੇ ਨਾਲ ਤੇ ਰੋਪੜ, ਇਹ ਦੋਸਤੋ ਨਾਲ ਲੱਗਦੇ ਇਲਾਕੇ ਆ। ਤੇ ਅੱਜ ਦੀ ਵੀਡੀਓ ਦੋਸਤੋ jersey ਵੱਛੀ ਦਿਖਾਊਂਗਾ ਚੰਗੇ ਰਿਕਾਰਡ ਵਾਲੀ, ਤੇ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ। ਜਿਹਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਪਹਿਲਾ ਸੂਆ ਵੱਛੀ ਆ, ਮੂੰਹ ਤੋਂ ਦੋਸਤੋ ਦੋ ਦੰਦ ਆ। ਡੇਟ ਮੁਤਾਬਕ ਬਾਈ ਕਹਿੰਦਾ ਇੱਕ ਮਹੀਨਾ ਤੇ ਚਾਰ ਦਿਨ ਬਾਈ ਕਹਿੰਦਾ ਹਜੇ ਕੱਚੀ ਆ ਸੂਣ ਦੇ ਵਿੱਚ। ਤੇ ਸਤਾਰਾਂ ਤਰੀਕ ਤੋਂ ਬਾਈ ਕਹਿੰਦਾ ਨੌਵਾਂ ਮਹੀਨਾ ਵੱਛੀ ਨੂੰ ਚਾਲੂ ਹੋ ਜਾਣਾ। ਇੱਕ ਮਹੀਨੇ ਦੋਸਤੋ ਵੱਛੀ ਨੇ ਹਵਾਨਾ ਚੰਗਾ ਵੱਡਾ ਤਿਆਰ ਕਰ ਜਾਣਾ। ਥਣ ਦੋਸਤੋ ਵੇਖ ਸਕਦੇ ਆ ਨਿਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ, ਫੋੜ ਛਾਂਗ ਭੋਰਾ ਨਹੀਂ। ਪੰਜਾਹ ਜ਼ੀਰੋ ਬਾਹਠ ਜੇ ਵਾਈ ਪੰਜਾਹ ਜ਼ੀਰੋ ਬਾਹਠ ਬਾਈ ਦਾ ਸੀਮਨ ਲੱਗਿਆ ਹੋਇਆ। ਬੈਕ ਸਾਈਡ ਤੋਂ ਹਵਾਨਾ ਵੇਖ ਸਕਦੇ ਆ ਦੋਸਤੋ, ਚੰਗਾ ਤਿਆਰ ਕਰੀ ਤੁਰੀ ਆਉਂਦੀ ਆ। ਮਾਂ ਦਾ ਮਿਲਕ ਰਿਕਾਰਡ ਬਾਈ ਕਹਿੰਦਾ ਪੱਚੀ ਕਿਲੋ ਦਾ, ਬਾਈ ਕਹਿੰਦਾ ਵੱਛੀ ਬੜੇ ਆਰਾਮ ਨਾਲ ਦੁੱਧ ਵੀਹ ਕਿਲੋ ਖੁੱਲ੍ਹਾ ਚਵਾਜੂ। ਬਾਕੀ ਦੋਸਤੋ ਕੰਨ ਛੋਟਾ, ਪੰਜਾਬ ਵਾਲੀ jersey ਹੈ ਦੋਸਤੋ। ਇੱਕ ਮਹੀਨੇ ਦੋਸਤੋ ਵੱਛੀ ਨੇ ਹਵਾਨਾ ਵੱਡਾ ਤਿਆਰ ਕਰ ਜਾਣਾ। ਥਣ ਦੋਸਤੋ ਨਿਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ ਆ, ਫੋੜ ਛਾਂਗ ਭੋਰਾ ਨਹੀਂ, ਸੇਮ ਹੀ ਸਾਈਜ਼ ਆ ਦੋਸਤੋ। ਚਾਰੇ ਥਣਾਂ ਦਾ ਕੱਦ ਕਾਠ ਦੋਸਤੋ ਚੰਗਾ, ਦਰਮਿਆਨਾ ਕੱਦ ਕਾਠ ਆ, ਕੋਈ ਵੱਡਾ ਕੱਦ ਕਾਠ ਨਹੀਂ। ਪੰਜਾਬ ਵਾਲੀ jersey ਹੈ ਦੋਸਤੋ। ਤੇ ਰੇਟ ਬਾਈ ਨੇ ਰੱਖਿਆ ਹੋਇਆ ਪੈਂਹਠ ਹਜ਼ਾਰ ਰੁਪਈਆ, ਉਹ 'ਚ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ। ਜਿਹਨੂੰ ਪਸੰਦ ਆ ਜਾਊਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਸਾਰੇ ਭੈਣਾਂ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਜੀ।